ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੇ ਟੌਪਿਕ ਤੇ ਗੱਲ ਕਰਾਂਗੇ, ਬਹੁਤ ਸੋਹਣਾ ਵਿਸ਼ਾ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਅੱਜ ਇੱਕ ਆਪਾਂ ਹੈ ਤਾਂ ਕਾਮਨ ਜਿਹੀ ਗੱਲ ਆ, ਉਹ ਤੇ ਉਹਦੇ ਬਾਰੇ ਗੱਲਬਾਤ ਕਰਾਂਗੇ, ਪਤੀ ਪਤਨੀ ਦੇ ਰਿਸ਼ਤੇ ਬਾਰੇ। ਤੁਸੀਂ ਥੰਬਨੇਲ ਤੇ ਪੜ੍ਹ ਹੀ ਲਿਆ ਹਨਾ। ਪਤੀ ਪਤਨੀ ਦੇ ਰਿਸ਼ਤੇ ਵਿੱਚ ਅਕਸਰ ਨੋਕ ਝੋਕ ਹੁੰਦੀ ਦੇਖੀ ਆ ਹਨਾ, ਆਲਮੋਸਟ ਹੁੰਦੀ ਆ ਕਾਫੀ। ਮੈਂ ਐਸੇ ਦੇਖੇ ਮੇਰੇ ਸਰਕਲ 'ਚ, ਤੁਹਾਡੇ ਸਰਕਲ 'ਚ ਵੀ ਹੋਣਗੇ ਹਨਾ। ਹੋ ਸਕਦਾ ਤੁਹਾਡੇ ਨਾਲ ਵੀ ਇਹ ਚੀਜ਼ ਹੁੰਦੀ ਹੋਵੇ ਹਨਾ, ਕਿਉਂਕਿ ਪਤੀ ਪਤਨੀ 'ਚ ਨੋਕ ਝੋਕ ਹੁੰਦੀ ਹੈ, ਝਗੜਾ ਕਈ ਵਾਰ ਵੱਧ ਜਾਂਦਾ ਆ। ਝਗੜੇ ਦੌਰਾਨ ਰਿਸ਼ਤਾ ਨਾ ਟੁੱਟਣ ਲਈ, ਜੇ ਤੁਸੀਂ ਚਾਹੁੰਦੇ ਸਾਡਾ ਰਿਸ਼ਤਾ ਨਾ ਟੁੱਟੇ, ਝਗੜਾ ਤਾਂ ਚਲੋ ਹੁੰਦਾ ਰਹਿੰਦਾ, ਵੀ ਰਿਸ਼ਤਾ ਨਾ ਟੁੱਟੇ, ਉਹਦੇ ਲਈ ਕਿਹੜੀਆਂ ਤਿੰਨ ਮੇਨ ਗੱਲਾਂ ਨੇ ਜਿਨ੍ਹਾਂ ਦਾ ਖਿਆਲ ਰੱਖਣਾ ਪੈਂਦਾ ਆ। ਸੋ ਵੀਡੀਓ ਨੂੰ ਧਿਆਨ ਨਾਲ ਦੇਖੋ, ਛੋਟੀ ਜਿਹੀ ਵੀਡੀਓ, ਬੜੇ ਕੰਮ ਦੀ ਵੀਡੀਓ ਆ। ਦੋਸਤੋ, ਜਦੋਂ ਪਤੀ ਪਤਨੀ ਦਾ ਆਪਸ ਵਿੱਚ ਝਗੜਾ ਹੁੰਦਾ, ਚਾਹੇ ਕੁੜੀ ਹੈ ਚਾਹੇ ਮੁੰਡਾ, ਕਿਸੇ ਦੀ ਵੀ ਗਲਤੀ ਹੁੰਦੀ ਆ, ਤਾਂ ਆਪਾਂ ਕੀ ਕਰਦੇ ਆ ਕਿ ਬੰਦਾ ਚਾਹੇ ਲੇਡੀ ਹੈ ਚਾਹੇ ਜੈਂਟਸ ਆ, ਉਹਨਾਂ ਝਗੜੇ ਤੋਂ ਬਾਅਦ ਸਾਇਲੈਂਟ ਮੋਡ ਤੇ ਚਲੇ ਜਾਂਦੇ ਆ ਹਨਾ, ਵੀ ਇੱਕ ਦੂਜੇ ਨੂੰ ਬੁਲਾਉਣਾ ਛੱਡ ਦਿੰਦੇ ਆ ਹਨਾ। ਜਿਹੜਾ ਇਹ ਚੀਜ਼ ਹੁੰਦੀ ਆ ਨਾ, ਕਈ ਕਈ ਦਿਨ ਤੱਕ ਬੋਲਦੇ ਨਹੀਂ ਹੈਗੇ ਇੱਕ ਦੂਜੇ ਨਾਲ, ਇਹ ਚੀਜ਼ ਤੁਹਾਡੇ ਰਿਸ਼ਤੇ ਤੇ ਬਹੁਤ ਜ਼ਿਆਦਾ ਇਫੈਕਟ ਪਾ ਦਿੰਦੀ ਆ ਤੇ ਨੌਬਤ ਕਾਫੀ ਅੱਗੇ ਤੱਕ ਵੱਧ ਜਾਂਦੀ ਹੈ ਇਸ ਝਗੜੇ ਦੇ ਵਿੱਚ, ਜੋ ਮੈਂ ਕਹਿਣਾ ਚਾਹੁੰਦਾ, ਠੀਕ ਹੈ ਜੀ। ਸੋ ਕੋਸ਼ਿਸ਼ ਕਰੋ ਵੀ ਸਾਇਲੈਂਟ ਮੋਡ ਤੇ ਨਾ ਜਾਇਆ ਕਰੋ, ਗੱਲਬਾਤ ਇੱਕ ਦੂਜੇ ਨਾਲ ਕਰਦੇ ਰਿਹਾ ਕਰੋ, ਠੀਕ ਹੈ ਨਾ। ਸੋ ਦੂਜੇ ਨੰਬਰ ਤੇ ਮੈਂ ਗੱਲ ਇਹ ਕਹਿਣਾ ਚਾਹੂੰਗਾ, ਜਦੋਂ ਵੀ ਪਤੀ ਪਤਨੀ ਵਿੱਚ ਝਗੜਾ ਹੁੰਦਾ ਆ ਹਨਾ, ਹਸਬੈਂਡ ਵਾਈਫ ਦੇ ਵਿੱਚ, ਤਾਂ ਕਈ ਵਾਰ ਪੁਰਾਣੇ ਇਸ਼ੂ ਵੀ ਉਹ ਵਿੱਚ ਇਨਵੋਲਵ ਕਰ ਲੈਂਦੇ ਆ ਹਨਾ। ਕਈ ਗੱਲਾਂ ਹੁੰਦੀਆਂ ਨੇ ਜੋ ਉਸ ਝਗੜੇ ਦੇ ਵਿੱਚ ਪੁਰਾਣੀਆਂ ਚੱਕ ਕੇ ਉਹਨੂੰ ਇਨਵੋਲਵ ਕਰ ਲੈਂਦੇ ਆ, ਉਸ ਚੀਜ਼ ਨਾਲ ਵੀ ਤੁਹਾਡੇ ਰਿਸ਼ਤੇ ਤੇ ਬਹੁਤ ਬੈਡ ਇਫੈਕਟ ਪੈਂਦਾ। ਕੋਸ਼ਿਸ਼ ਕਰਿਆ ਕਰੋ, ਪਹਿਲਾਂ ਤਾਂ ਕੋਸ਼ਿਸ਼ ਕਰੋ ਵੀ ਝਗੜਾ ਕਰੋ ਹੀ ਨਾ, ਜੇ ਝਗੜਾ ਹੋ ਜਾਂਦਾ ਤਾਂ ਪੁਰਾਣੀਆਂ ਗੱਲਾਂ ਨੂੰ ਉਹਦੇ ਵਿੱਚ ਨਾ ਲਿਆਇਆ ਕਰੋ, ਉਸ ਚੀਜ਼ ਨਾਲ ਵੀ ਤੁਹਾਡੀ ਮੈਰਿਜ ਲਾਈਫ ਤੇ ਇਫੈਕਟ ਪੈਂਦਾ ਆ। ਤੇ ਨੰਬਰ 3 ਤੇ ਆਪਾਂ ਗੱਲ ਕਰਾਂਗੇ ਜੀ, ਪਤੀ ਪਤਨੀ ਦਾ ਜਦੋਂ ਝਗੜਾ ਹੁੰਦਾ ਆ, ਉਹਦੇ ਵਿੱਚ ਕੀ ਹੁੰਦਾ ਹੈ? ਪਹਿਲੀਆਂ ਤਾਂ ਦੋ ਗੱਲਾਂ ਇਹ ਹੋ ਗਈਆਂ ਵੀ ਤੁਸੀਂ ਸਾਇਲੈਂਟ ਮੋਡ ਤੇ ਚਲੇ ਜਾਂਦੇ ਹੋ ਹਨਾ, ਦੂਜਾ ਇਹ ਹੋ ਗਿਆ ਵੀ ਤੁਸੀਂ ਪੁਰਾਣੇ ਇਸ਼ੂ ਕੱਢ ਲੈਣੇ। ਤੇ ਤੀਜਾ ਜਿਹੜਾ ਮੇਨ ਪੁਆਇੰਟ ਆ ਉਹ ਇਹ ਆ ਵੀ ਜੇ ਤੁਸੀਂ ਜਦੋਂ ਝਗੜਾ ਹੁੰਦਾ ਹਨਾ, ਜੇ ਤੁਸੀਂ ਇਹ ਮਨ ਬਣਾ ਲੈਂਦੇ ਵੀ ਨਹੀਂ ਯਾਰ ਮੈਂ ਜਿੱਤਣਾ ਇਹ ਤੋਂ ਝਗੜੇ ਦੇ ਵਿੱਚ ਹਨਾ, ਕੁੜੀ ਕਹਿੰਦੀ ਹੈ ਮੈਂ ਜਿੱਤਣਾ, ਮੁੰਡਾ ਕਹਿੰਦਾ ਮੈਂ ਜਿੱਤਣਾ ਹਨਾ, ਜੇ ਤੁਸੀਂ ਇਹ ਸੋਚ ਕੇ ਚੱਲਦੇ ਹੋ ਫਿਰ ਤਾਂ ਲੜਾਈ ਮੁੱਕਦੀ ਨਹੀਂ ਹੈਗੀ ਹਨਾ। ਜੇ ਤੁਸੀਂ ਰਿਸ਼ਤਾ ਬਚਾਉਣਾ ਹੀ ਚਾਹੁੰਦੇ ਹੋ ਆਪਣਾ ਹਨਾ, ਤਾਂ ਫਿਰ ਇੱਕ ਬੰਦੇ ਨੂੰ ਜਾਣੀ ਕਿ ਇਹ ਸੋਚਣਾ ਪਊਗਾ ਵੀ ਹਾਂ ਯਾਰ ਮੈਂ ਨਹੀਂ ਜਿੱਤਣਾ ਹੈਗਾ, ਚੱਲ ਕੋਈ ਗੱਲ ਨਹੀਂ, ਜਿਹੜਾ ਝਗੜਾ ਹੋ ਗਿਆ ਹੋ ਗਿਆ, ਜਿਹੜੀ ਗੱਲਬਾਤ ਹੋ ਗਈ ਇਹਨੂੰ ਇੱਥੇ ਹੀ ਖਤਮ ਕਰੋ। ਜਦ ਆਪਾਂ ਜਿੱਤਣ ਦੀ ਠਾਣ ਲੈਣਾ, ਨਹੀਂ ਯਾਰ ਮੈਂ ਜਿੱਤਣਾ ਇਹ ਤੋਂ ਜਾਂ ਮੈਂ ਜਿੱਤਣਾ ਹਨਾ, ਇੱਕ ਇਹਨੂੰ ਇੱਕ ਯੋਧੀ ਬਣਾ ਦਿੰਦੇ ਹਾਂ ਹਨਾ, ਉੱਥੇ ਵੀ ਇਸ ਗੱਲ ਦਾ ਵੀ ਤੁਹਾਡੀ ਮੈਰਿਜ ਲਾਈਫ ਤੇ ਬੈਡ ਇਫੈਕਟ ਪੈਂਦਾ। ਸੋ ਜੇ ਰਿਸ਼ਤਾ ਬਚਾਉਣਾ ਚਾਹੁੰਦੇ ਹੋ ਤੁਸੀਂ ਹਨਾ, ਆਪਣੀ ਮੈਰਿਜ ਲਾਈਫ ਨੂੰ ਬਚਾਉਣਾ ਚਾਹੁੰਦੇ ਹੋ, ਤਾਂ ਆਹ ਤਿੰਨ ਚੀਜ਼ਾਂ ਜ਼ਰੂਰ ਧਿਆਨ 'ਚ ਰੱਖੋ। ਅੱਵਲ ਤਾਂ ਕੋਸ਼ਿਸ਼ ਕਰੋ ਵੀ ਇੱਦਾਂ ਦੀ ਨੌਬਤ ਹੀ ਨਾ ਆਏ ਕਿ ਪਤੀ ਪਤਨੀ ਵਿੱਚ, ਹਸਬੈਂਡ ਵਾਈਫ ਵਿੱਚ ਝਗੜਾ ਹੋਵੇ। ਸੋ ਦੋਸਤੋ, ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri.